ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਸਰਸੜੀ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਦਾ ਸ਼ੌਂਕੀਆ ਤੌਰ ਤੇ ਪਸ਼ੂਆਂ ਦਾ ਕੰਮ ਆ ਜੀ। ਪਸ਼ੂਆਂ ਦੀ ਗਿਣਤੀ ਲਗਭਗ 6-7 ਦੇ ਕਰੀਬ ਆ ਜੀ, ਤੇ ਪਰ ਹੈ ਸਾਰੇ ਚੰਗੇ ਆ, ਚੰਗੇ ਸੀਮਨ ਦੇ ਆ ਜੀ। ਇੱਕ ਨੰਬਰ ਵਾਲੀ ਕੱਟੀ ਨਾਟ ਫੋਰ ਸੇਲ M29 ਦੀ ਆ ਜੀ, ਜਿਹੜੀ 2 ਨੰਬਰ ਵਾਲੀ ਇਹ ਸੇਲ ਆ ਜੀ, ਤੇ 3 ਨੰਬਰ ਵਾਲੀ ਵੀ ਨਾਟ ਫੋਰ ਸੇਲ ਆ ਜੀ। ਇਹ ਤਾਂ ਵੈਸੇ ਹੀ ਤੁਹਾਨੂੰ ਸ਼ੌਂਕੀਆ ਤੌਰ ਤੇ ਨਾਲ ਪਸ਼ੂ ਦਿਖਾਤੇ ਆ ਜੀ, ਕਿਉਂਕਿ ਬਾਈ ਦੱਸਦਾ ਕਿ ਆਪਾਂ ਪਹਿਲਾਂ ਤੋਂ ਹੀ ਚੰਗੀ ਬਰੀਡ ਤੇ ਕੰਮ ਕਰਦੇ ਆ ਜੀ। ਇੱਕ ਹੋਰ ਬਾਈਆਂ ਦੀ ਖਾਸ ਗੱਲ ਹੈ ਕਿ ਸਾਰੇ ਪਸ਼ੂਆਂ ਦੇ ਨਾਮ ਰੱਖੇ ਹੋਏ ਆ ਜੀ। ਜਿਹੜੀ ਵਿਕਾਊ ਆ ਇਹਦਾ ਵੀ ਨੇਮ ਆ ਜੀ, ਜਿਹੜੇ ਨਾਟ ਫੋਰ ਸੇਲ ਆ ਉਹਨਾਂ ਦੇ ਵੀ ਨੇਮ ਰੱਖੇ ਹੋਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ। ਤਸੱਲੀ ਪਰਖ ਤੁਸੀਂ ਕਰਨੀ, ਕਿਉਂਕਿ ਵੀਰੇ ਤੁਹਾਡਾ ਹੱਕ ਆ ਜੀ, ਪੈਸੇ ਤੁਸੀਂ ਲਾਉਣੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਸਰਦਾਰ ਲਹਿੰਬਰ ਸਿੰਘ, ਪਿੰਡ ਸਿਰਸੜੀ, ਤਹਿਸੀਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ?
9465511271।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਜੀ। ਸੂਆ ਕਿੰਨਵਾਂ ਸੂੰਦੀ ਹੈ ਜੀ?
ਦੂਜਾ ਸੂਆ ਸੂਗੀ ਜੀ।
ਨਾਮ ਕੀ ਹੈ ਜੀ ਇਹਦਾ?
ਇਹਦਾ ਨਾਮ ਸ਼ਾਂਤੀ ਹੈ ਤੇ 5-7 ਦਿਨ ਲੈਂਦੀ ਹੈ ਜੀ।
ਠੀਕ ਹੈ ਜੀ, ਨਾਮ ਸ਼ਾਂਤੀ ਹੈ ਜੀ, ਸੂਆ ਦੂਜਾ ਜੀ, 5 ਤੋਂ 7 ਦਿਨ ਲੈ ਜੂਗੀ ਜੀ ਹਜੇ। ਪਹਿਲੇ ਸੂਏ ਦਾ ਕੀ ਰਿਕਾਰਡ ਆ ਜੀ?
ਪਹਿਲੇ ਸੂਏ 13 ਲੀਟਰ ਦੁੱਧ ਅਸੀਂ ਚੋਇਆ ਜੀ।
ਠੀਕ ਹੈ ਜੀ।
ਹਾਂ, ਇਹਦੀ ਮਾਂ ਹਰਿਆਣੇ ਚੋਂ ਅਸੀਂ ਅਲੀਗੜ੍ਹੋਂ ਲਿਆਂਦੀ ਸੀਗੀ।
ਅਲੀਗੜ੍ਹੋਂ ਲਿਆਂਦੀ।
ਹਾਂ, ਇਹ ਬੱਚਾ ਆਇਆ ਸੀਗਾ ਮਗਰ।
ਇਹ ਮਗਰ ਬੱਚਾ ਆਇਆ ਸੀ? ਠੀਕ ਆ ਬਾਈ, ਤੇ ਹੁਣ ਕਿਹੜੇ ਸੀਮਨ ਤੋਂ ਗੱਭਣ ਆ ਜੀ?
ਹਾਂ, ਹੁਣ ਗੋਪੀ 1 ਤੋਂ ਅਸੀਂ ਸੀਮਨ ਭਰਾਇਆ ਜੀ।
ਗੱਭਣ ਆ ਜੀ, ਠੀਕ ਆ ਜੀ। ਦਿਨ ਹਫਤਾ ਲੈ ਜਾਓ।
ਹਾਂ, ਹਫਤਾ ਲੈ ਜੇ, 6 ਦਿਨ ਲੈ ਜੇ ਵੀ ਕੋਈ। ਹਾਂ, ਇੱਥੇ
ਕਿੰਨਾ ਕਿੰਨਾ ਦੁੱਧ ਪਾ ਜੂ ਜੀ?
ਸਾਡੇ ਮੁਤਾਬਕ ਤੈਰ ਕੀ 16, 15 16 ਕਿਲੋ ਦੁੱਧ ਦੇਣਾ ਚਾਹੀਦਾ ਇਹਨੂੰ। ਜੇ ਕੋਈ ਜ਼ਿਆਦਾ ਸੇਵਾ ਕਰ ਲੂ ਤਾਂ ਜ਼ਿਆਦਾ ਵੀ ਦੇ ਦੂ।
ਠੀਕ ਹੈ, ਚਲੋ ਜ਼ਿਆਦਾ ਲੈ ਲੂ ਬਾਈ।
ਹਾਂ, ਤੇ ਜੇ ਕੋਈ ਘੱਟ ਕਰੂ।
ਜੇ ਹਾਈਟ ਦੀ ਗੱਲ ਕਰਕੇ ਤਾਂ ਬਾਈ ਦੇ ਮੋਢੇ ਤੇ ਕਰਾਉਂਦੀ ਬਰੋਬਰ ਹੋ ਜਾਓ ਜੀ ਤੁਸੀਂ। ਲਓ ਜੀ, ਚੈੱਕ ਕਰ ਸਕਦੇ ਹੋ, ਬਾਈ ਦੀ ਹਾਈਟ 6 ਫੁੱਟ ਦੇ ਲਗਭਗ ਹੈਗੀ ਹੈ ਜੀ। ਤੋਰ ਕੇ ਦਿਖਾ ਦਿਓ ਜੀ ਨਾਲ ਦੀ ਨਾਲ।
ਹਟ ਪੁੱਤ,
ਸੂਆ ਦੂਜਾ ਸੂੰਦੀ ਹੈ ਜੀ, ਡੇਟ ਮੁਤਾਬਕ ਦਿਨ ਲੈ ਜੂਗੀ ਜੀ ਹਜੇ।
ਕਾਲੇ ਉੱਧਰ ਹੋ ਜੀ ਮੁੜ ਕੇ ਜੀ ਮਾੜਾ ਜਿਹਾ ਪਸ਼ੂ।
ਤੁਸੀਂ ਅੱਗੇ ਖੜ ਜਾਓ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਕਿਉਂਕਿ ਬਾਈ ਦੇ ਥੋੜਾ ਜਿਹਾ ਸਾਈਡ ਤੇ ਪਸ਼ੂ ਆ।
ਆਹੋ, ਅੱਗੇ ਹੋ ਜਾ,
ਬਾਈ ਕਹਿੰਦਾ ਓਪਰਾ ਬੰਦਾ ਆਪਣੇ ਪਸ਼ੂਆਂ ਕੋਲ ਆਉਂਦਾ ਨਹੀਂ।
ਆ ਜਾ,
ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਹੈ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ, ਡੇਟ ਮੁਤਾਬਕ ਉਹਦੇ ਹਫਤਾ ਪਿਆ। ਚੌੜਾ ਪਿੱਠ ਪੋੜਾ, ਉੱਪਰਲੇ ਪਾਸੋਂ ਲਗਭਗ ਜੀ ਲਾ ਲਓ ਹਿਸਾਬ 2.5-3 ਫੁੱਟ ਚੌੜੀ ਹੋਊ, 2.5 ਫੁੱਟ ਤਾਂ ਹੈਗੀ ਹੈਗੀ ਆ, ਦੇਖ ਸਕਦੇ ਹੋ।
ਮੋੜ ਲਈਏ ਜੀ।
ਮੋੜ ਲਓ ਜੀ।
ਕਾਲੇ ਇੱਧਰ ਹੋਇਆ ਕਰ ਤੂੰ
ਵਜਨ ਵਜੂਦ ਪੂਰਾ ਚੰਗਾ ਜੀ, ਕੁੰਡਾ ਸਿੰਗ ਆ ਜੀ, ਬਾਕੀ ਚੰਗੇ ਸੀਮਨ ਤੋਂ ਗੱਭਣ ਆ। ਆਪ ਬਾਈ ਦੱਸਦਾ ਆਪਾਂ ਹਰਿਆਣੇ ਚੋਂ ਇਹਦੀ ਮਾਂ ਲੈ ਕੇ ਆਂਦੀ ਸੀ ਜੀ, ਮਗਰ ਇਹ ਬੱਚਾ ਆਇਆ ਸੀ।
ਅਲੀਗੜ੍ਹ।
ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ ਜੀ, ਕੁਆਲਿਟੀ ਦੇ ਪੱਖ ਤੋਂ ਅੰਤ ਕੋਈ ਨਹੀਂ, ਜਦੋਂ ਤੁਸੀਂ ਆਓਗੇ ਜਚੂਗੀ ਤੁਹਾਨੂੰ ਜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹੱਥੀ ਚਵਾਈ ਵਾਲਾ ਥਣ ਆ, ਥਣਾਂ ਦੀ ਡੰਨ ਹੋਊਗੀ। 16-17 ਕਿਲੋ ਦੀ ਉਮੀਦ ਆ ਜੀ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ ਜੀ। ਕੁੰਡਾ ਸਿੰਗ ਆ ਜੀ। ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਡਿਮਾਂਡ 1.65 ਮੁੱਲ ਕਰਦੇ ਆ ਜੀ, ਮਾਣ ਤਾਣ ਹੀ ਕਰਾਂਗੇ। ਨੇੜ ਦਾ ਮੁੱਲ ਪਾਇਆ ਵੀ ਐਵੇਂ ਨਹੀਂਗਾ ਪਹਿਲਾਂ ਮੰਗ ਲੈਣਾ ਜ਼ਿਆਦੇ ਤੇ ਫਿਰ।
ਫਿਕਸ ਜਾਈ ਆ?
ਹਾਂਜੀ।
ਚਲੋ ਮਾੜੀ ਮੋਟਾ ਇਕੱਲਾ ਛੋਟ ਛੱਪਾ ਹੋ।
ਹਾਂ, ਉਹ ਮਾਨਤਾਨ ਕਰਾਂਗੇ ਜ਼ਰੂਰ।
ਠੀਕ ਆ ਜੀ। 1,65,000 ਰੁਪਿਆ ਡਿਮਾਂਡ ਆ ਜੀ, ਬਾਕੀ ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਨਗ ਚੰਗਾ ਜੀ, ਬਾਕੀ ਜਾਇਜ਼ ਡਿਮਾਂਡ ਆ, ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ। ਜਿਹੜੀ ਬਾਈ ਆ ਕੱਟੀ ਇਹ ਹੈ ਤਾਂ ਨਾਟ ਫੋਰ ਸੇਲ ਆ, ਪਰ ਤੁਹਾਨੂੰ ਦਿਖਾ ਦਿੰਨੇ ਆ ਕਿਹੜੇ ਸੀਮਨ ਦੀ ਹੈ ਜੀ।
ਇਹ M29 ਦੀ ਹੈ ਜੀ।
ਕਿੰਨੀ ਉਮਰ ਹੋ ਗਈ ਹੋਊ ਜੀ?
ਇਹਦੇ ਹੋ ਗਈ ਜੀ ਅੱਜ 19 ਮਹੀਨਿਆਂ ਦੀ ਹੋ ਗਈ ਹੈ।
19 ਮਹੀਨੇ ਉਮਰ ਆ।
ਅੱਜ ਹੀਟ 'ਚ ਵੀ ਹੈ।
ਤੇ ਹਾਈਟ ਚੈੱਕ ਕਰ ਲਓ ਜੀ, ਇਹਦੇ ਲਗਭਗ ਬਰੋਬਰ ਜਾਣ ਵਾਲੀ ਆ।
ਹਾਂ ਹੂੰ। ਤੇ ਅੱਜ ਇਹ ਹੀਟ 'ਚ ਹੈ, ਬਣਵਾਈ ਨਹੀਂ।
ਹੀਟ ਚ ਹਜੇ ਸੀਮਨ ਲਵਾਉਣਾ ਨਹੀਂ ਜੀ ਇਹਦੇ?
ਨਹੀਂ, ਅਜੇ ਘਰੇ ਰੱਖਣੀ, ਫਿਰ ਕੱਦ ਘੱਟ ਕਰ।
ਕੱਦ ਘੱਟ ਕਰੂ। ਜਿਹੜੀ ਆਪਣੀ ਆ 3 ਨੰਬਰ ਵਾਲੀ ਮੱਝ ਆ ਜੀ, ਇਹਦੀ ਕੀ ਡਿਟੇਲ ਆ, ਕਿੰਨੇ ਕਿਲੋ ਦੁੱਧ ਤੇ ਚੱਲੀ ਜਾਂਦੀ ਹੈ ਜੀ?
ਹਾਂਜੀ, ਇਹ ਅਸੀਂ ਜੀ ਇਹਦੇ ਤੋਂ 17 ਕਿਲੋ ਦੁੱਧ ਚੋਇਆ।
ਠੀਕ ਆ ਜੀ।
ਇਹਨੇ ਤੀਜੇ ਸੂਏ ਅਗਲੇ ਸਾਲ ਬੱਚਾ ਦੇਣਾ।
ਹੁਣ ਗੱਭਣ ਆ ਜੀ?
ਹੁਣ ਗੱਭਣ ਹੈ ਜੀ।
ਦੁੱਧ ਕਿੰਨਾ ਜੀ?
ਹੁਣ ਇਹ 10-11 ਕਿਲੋ ਦੁੱਧ ਦੇਈ ਜਾਂਦੀ।
ਹਜੇ ਵੀ ਦੇਈ ਜਾਂਦੀ।
ਹਾਂ, ਕੱਟੀ ਮਗਰ ਇਹਦੇ।
17 ਕਿਲੋ ਪੀਕ ਲੈਵਲ ਦਾ ਚੋਇਆ ਵਾ।
ਹਾਂ, ਪੀਕ ਲੈਵਲ ਤੇ ਸੀ ਜੋ ਲੇਟੀ ਲੂਟੀ ਪਾਉਂਦੇ ਹੀ ਪੂਰੀ, ਤੇ ਨਾਲ ਮਿੱਠਾ ਤੇਲ ਵੀ ਦਿੰਦਾ ਸੀ ਐਂ ਪੂਰੀ ਜਦੋਂ ਟੌਪਰ ਤੇ ਸੀ ਕਰ।
ਠੀਕ ਆ ਜੀ। ਠੀਕ ਹੈ ਜੀ। ਲਓ ਜੀ, ਪਸ਼ੂ ਸਾਰੇ ਹੀ ਚੰਗੇ ਆ, ਪਰ ਇਹ ਦੋ ਨਾਟ ਫੋਰ ਸੇਲ ਆ, ਇੱਕੋ ਹੀ ਸੇਲ ਆ।
ਹੂੰ ਹਾਂ
ਇਹਦੇ ਵਾਸਤੇ ਬਾਈ ਨੂੰ ਕਾਲ ਕਰ ਲਿਓ ਜੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ।
ਹਾਂ।
ਧੰਨਵਾਦ।